ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ। 11,100 ਰੁਪਏ, 11,100 ਰੁਪਏ ਉਸ ਡਰਾਈਵਰ ਦੇ ਬੱਚਿਆਂ ਦੇ ਲਈ ਮਦਦ ਭੇਜੀ ਗਈ ਹੈ, 11,100 ਰੁਪਏ। ਇਹ ਮਦਦ ਭੇਜੀ ਹੈ ਸਾਡੇ ਸਮਾਣਾ ਦੀ ਸੰਸਥਾ ਭਾਰਤ ਵਿਕਾਸ ਪ੍ਰੀਸ਼ਦ ਸਮਾਣਾ। ਭਾਰਤ ਵਿਕਾਸ ਪ੍ਰੀਸ਼ਦ ਸਮਾਣਾ, ਜੋ ਕਿ ਵੱਖ-ਵੱਖ ਸਮੇਂ ਦੇ ਉੱਤੇ ਸਮਾਣਾ ਦੇ ਵਿੱਚ ਬਹੁਤ ਸਮਾਜ ਸੇਵਾ ਦੇ ਕੰਮ ਕਰਦੇ ਨੇ। ਇਹਨਾਂ ਦੇ ਤਕਰੀਬਨ 100 ਤੋਂ ਉੱਪਰ ਇਹਨਾਂ ਦੇ ਮੈਂਬਰ ਨੇ। ਤੇ ਅਸੀਂ ਦੇਖਦੇ ਹਾਂ ਕਿ ਜਦੋਂ ਵੀ ਕੋਈ ਸਮਾਣੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਕੂਲਾਂ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਕੋਵਿਡ ਦੇ ਦੌਰਾਨ ਜਾਂ ਕਿਸੇ ਹੋਰ ਵੀ ਕਈ ਧਾਰਮਿਕ, ਰਾਜਨੀਤਿਕ ਜਾਂ ਜਿੰਨੇ ਵੀ ਕੋਈ ਉਹ ਨੇ ਆਪਣਾ ਸਮਾਜਿਕ ਨੇ, ਕੋਈ ਜਦੋਂ ਕਿਸੇ ਸਮਾਜ ਸੇਵਾ ਦੇ ਕੰਮਾਂ ਦੀ ਗੱਲ ਆਉਂਦੀ ਹੈ ਤਾਂ ਇਹਨਾਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਜਾਂਦਾ ਹੈ। ਸਕੂਲਾਂ ਦੇ ਵਿੱਚ ਵੀ ਸਟੇਸ਼ਨਰੀ ਦਿੱਤੀ ਜਾਂਦੀ ਹੈ। ਉਹਨਾਂ ਦੇ ਪ੍ਰਧਾਨ, ਮੌਜੂਦਾ ਜਿਹੜੇ ਪ੍ਰਧਾਨ ਨੇ, ਵੈਸੇ ਸਾਰੇ ਜਿੰਨੇ ਵੀ ਆਏ ਨੇ, ਹਰੇਕ ਵੱਲੋਂ ਆਪਦੇ ਆਪਦੇ ਸਮੇਂ ਦੇ ਉੱਤੇ ਵਧੀਆ ਉਹਨਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਨੇ। ਇਸ ਟਾਈਮ ਜੋ ਰਜਿੰਦਰ ਗੁਪਤਾ ਜੀ, ਹੈਪੀ ਜੀ ਨੇ, ਜੋ ਉਹ ਇਸ ਟਾਈਮ ਉਹਨਾਂ ਦੇ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਸੰਸਥਾ ਇਸ ਟਾਈਮ ਇਹ ਚੱਲ ਰਹੀ ਹੈ। ਉਹ ਮੈਂਬਰ ਸਾਰੇ ਮੇਰੇ ਕੋਲੇ ਆਏ ਸੀਗੇ, ਉਹਨਾਂ ਨੇ ਇਹ 11,100 ਰੁਪਈਆ ਉਹਨਾਂ ਨੇ ਇਕੱਠਾ ਕੀਤਾ ਹੈ। ਮੈਂਬਰਾਂ ਵੱਲੋਂ ਕਿਸੇ ਵੱਲੋਂ ਕੁਛ ਯੋਗਦਾਨ ਪਾਇਆ ਗਿਆ, ਕਿਸੇ ਵੱਲੋਂ ਕੁਛ ਯੋਗਦਾਨ। ਮੈਂ ਉਹਨਾਂ ਨੂੰ ਕਿਹਾ ਵੀ ਸੀਗਾ ਵੀ ਤੁਸੀਂ ਚੱਲੋ ਜਾਂ ਮੈਂ ਤੁਹਾਡੀ ਵੀਡੀਓ ਸ਼ੂਟ ਕਰ ਦਿੰਦਾ, ਤੁਸੀਂ ਆਪਣੇ ਹੱਥਾਂ ਨਾਲ। ਉਹ ਕਹਿੰਦੇ ਵੀ ਅਸੀਂ, ਕਿਉਂਕਿ ਸਾਡਾ ਜਿਹੜਾ ਗਰੁੱਪ ਹੈ, ਮੈਂਬਰ ਨੇ ਉਹ ਜ਼ਿਆਦਾ ਨੇ, ਇਸ ਕਰਕੇ ਅਸੀਂ ਕਿਸੇ ਦਾ ਨਾਮ ਵੀ ਨਹੀਂ ਲੈਣਾ ਹੈਗਾ ਅਤੇ ਅਸੀਂ ਸਿਰਫ ਤੁਸੀਂ ਸਾਡੀ ਭਾਰਤ ਵਿਕਾਸ ਪ੍ਰੀਸ਼ਦ ਕੰਨੀਓਂ ਇਹ ਯੋਗਦਾਨ ਹੈ ਜਿਹੜਾ ਇਹ ਉਸ ਮ੍ਰਿਤਕ ਜੋ ਇਸ ਸੜਕ ਹਾਦਸੇ ਦੇ ਵਿੱਚ ਡਰਾਈਵਰ ਹੈ, ਜਿਹੜੇ ਇਸ ਹਾਦਸੇ ਦੇ ਵਿੱਚ ਸਾਡੇ ਸਮਾਣਾ ਦੇ ਸੱਤ ਬੱਚੇ ਚਲੇ ਗਏ ਅਤੇ ਉਹ ਡਰਾਈਵਰ ਵਿਚਾਰਾ ਜੋ ਜ਼ਰੂਰਤਮੰਦ ਸੀ, ਜਿਹਦੇ ਆਪਦੇ ਖੁਦ ਦੇ ਤਿੰਨ ਛੋਟੇ ਛੋਟੇ ਬੱਚੇ ਨੇ, ਉਸਦੀ ਜੋ ਤੁਸੀਂ Samana Helpline 'ਤੇ ਉਹਦੀ ਹੈਲਪ ਵਾਸਤੇ ਤੁਸੀਂ ਪੋਸਟ ਪਾਈ ਸੀ, ਤੁਸੀਂ ਇਹ ਜਿਹੜੀ ਹੈਲਪ ਹੈ ਸਾਡੇ ਵੱਲੋਂ ਜੋ ਅਸੀਂ ਕਰ ਸਕਦੇ ਸੀਗੇ, ਉਹ ਅਸੀਂ ਉਸ ਪਰਿਵਾਰ ਦੇ ਲਈ ਅਸੀਂ ਦੇ ਰਹੇ ਹਾਂ। ਤੁਸੀਂ ਸਾਨੂੰ ਇਹਨੂੰ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਸਮੂਹ ਜਿੰਨੇ ਮੈਂਬਰ ਨੇ, ਜਿੰਨੇ ਵੀ ਮੈਂਬਰ ਨੇ, ਸਾਰਿਆਂ ਵੱਲੋਂ ਇਹ ਸਾਡਾ ਯੋਗਦਾਨ ਤੁਸੀਂ ਇਹਨੂੰ ਉਲੀਕ ਕੇ ਇਹ ਪਰਿਵਾਰ ਦੇ ਹਿੱਸੇ ਦੇ ਵਿੱਚ ਪਾ ਦਿਓ। ਉਹਨਾਂ ਦੇ ਨਾਮ 'ਤੇ ਕੋਈ ਵੀ FD ਜਾਂ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਇਹ ਪੈਸੇ ਜਿਹੜੇ ਨੇ ਇਹ ਪਾ ਦਿੱਤੇ ਜਾਣ। ਮੈਂ ਧੰਨਵਾਦ ਕਰਾਂਗਾ ਭਾਰਤ ਵਿਕਾਸ ਪ੍ਰੀਸ਼ਦ ਦੇ ਜਿੰਨੇ ਵੀ ਮੈਂਬਰ ਨੇ, ਜਿਨ੍ਹਾਂ ਨੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ।
ਚਾਹੇ ਜਿਸ ਕਿਸੇ ਨੇ ਘੱਟ ਪਾਇਆ, ਚਾਹੇ ਵੱਧ ਪਾਇਆ, ਜਿੰਨਾ ਵੀ ਉਹਨਾਂ ਦੀ ਸੋਚ ਹੈ, ਉਹ ਬਹੁਤ ਜਿਸ ਤਰ੍ਹਾਂ ਉਹ ਸਮਾਜ ਸੇਵਾ ਦੇ ਕੰਮ ਕਰਦੇ ਆ ਰਹੇ ਨੇ ਅਤੇ ਇਸ ਜੋ ਸਮਾਣੇ ਦੇ ਵਿੱਚ ਤਰਾਸਦੀ ਆਈ ਹੈ, ਇਸ ਦੇ ਵਿੱਚ ਵੀ ਉਹ ਵੱਧ ਚੜ੍ਹ ਕੇ ਉਹਨਾਂ ਨੇ ਕੱਲ੍ਹ ਕੈਂਡਲ ਮਾਰਚ ਦੇ ਵਿੱਚ ਵੀ ਹਿੱਸਾ ਲਿੱਤਾ ਹੈ। ਇਸ ਦੇ ਨਾਲ ਹੀ ਉਹ ਪਰਿਵਾਰਾਂ ਦੇ ਨਾਲ ਖੜ੍ਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਕੱਲ੍ਹ ਨੂੰ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਪਏਗੀ ਤਾਂ ਅਸੀਂ ਇਸ ਪਰਿਵਾਰ ਦੀ ਮਦਦ ਕਰਾਂਗੇ। ਇਸ ਦੇ ਨਾਲ ਹੀ ਸਾਰੇ ਮੈਂਬਰਾਂ ਨੇ ਆਪਣਾ ਇੱਕ ਸੰਦੇਸ਼ ਵੀ ਦਿੱਤਾ ਹੈ ਉਸ ਪਰਮ ਪਿਤਾ ਪਰਮਾਤਮਾ ਨੂੰ, ਉਹਨੂੰ ਅਪੀਲ ਵੀ ਕੀਤੀ ਹੈ ਕਿ ਇਹ ਜੋ ਬੱਚੇ ਸਾਨੂੰ ਵਿਛੋੜਾ ਦੇ ਗਏ ਨੇ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਉਹਨਾਂ ਨੇ ਪ੍ਰੇ ਕੀਤੀ ਹੈ। ਅਤੇ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇਹਦੇ ਵਿੱਚ ਯੋਗਦਾਨ ਕੀਤਾ ਅਤੇ ਉਹ ਇਸ ਦੁੱਖ ਦੀ ਘੜੀ ਦੇ ਨਾਲ ਪਰਿਵਾਰਾਂ ਦੇ ਨਾਲ ਖੜ੍ਹੇ ਨੇ, ਉਹ ਸੱਤ ਬੱਚਿਆਂ ਦੇ ਇਨਸਾਫ ਦਿਵਾਉਣ ਦੇ ਲਈ ਖੜ੍ਹੇ ਨੇ। ਅਤੇ ਇਸ ਜੋ ਡਰਾਈਵਰ ਹੈ ਜ਼ਰੂਰਤਮੰਦ, ਉਹਦੇ ਪਰਿਵਾਰ ਦੇ ਲਈ, ਉਹਦੇ ਬੱਚਿਆਂ ਦੇ ਲਈ ਉਹਨਾਂ ਨੇ ਇਹ ਜੋ ਯੋਗਦਾਨ ਰਾਸ਼ੀ ਭੇਜੀ ਹੈ। ਇਹ ਸਾਰੇ ਪੈਸੇ ਨੇ ਜੋ ਉਸ ਬੱਚਿਆਂ ਦੇ ਭਵਿੱਖ ਦੇ ਲਈ ਬਹੁਤ ਵੱਡਾ ਯੋਗਦਾਨ ਸਾਬਿਤ ਹੋਣਗੇ। ਜੋ ਬੱਚਿਆਂ ਦਾ ਇੱਕ ਉਹਨਾਂ ਦਾ ਇਕੱਲਾ ਪਿਤਾ ਜੋ ਕਮਾਉਣ ਵਾਲਾ ਸੀ ਘਰ ਦੇ ਵਿੱਚ, ਉਹ ਚਲਾ ਗਿਆ। 5-5, 6-6 ਸਾਲ ਦੇ ਬੱਚੇ, ਉਹ ਇਸ ਜੋ ਅਸੀਂ ਉਹਨਾਂ ਦੇ ਪਿਤਾ ਨੂੰ ਤਾਂ ਵਾਪਸ ਲਿਆ ਨਹੀਂ ਸਕਦੇ ਹੈਗੇ, ਪਰ ਉਹਦੀ ਜੋ ਇਹ ਹੈਲਪ ਇਹ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਭੇਜੀ ਗਈ ਹੈ, ਮੈਂ ਉਹਨਾਂ ਦਾ ਧੰਨਵਾਦ ਕਰਾਂਗਾ ਕਿ ਇਹ ਪੈਸੇ ਨੇ ਜਿਹੜੇ ਉਹ ਬੱਚਿਆਂ ਦੇ ਭਵਿੱਖ ਦੇ ਲਈ ਉਹਨੂੰ ਕਿਤੇ ਨਾ ਕਿਤੇ ਉਹ ਸਿਕਿਉਰ ਕਰਨਗੇ। ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ।